ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਜੇ ਗੱਲਬਾਤ ਕਰ ਲਈਏ ਨਾ, ਆਪਾਂ ਪਹੁੰਚ ਚੁੱਕੇ ਹਾਂ ਡੱਲਾ ਪਿੰਡ, ਪਿੰਡ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਤਕਰੀਬਨ ਤਕਰੀਬਨ ਹੁਣ ਇਸ ਪਿੰਡ ਨੂੰ ਜੇ ਗੱਲਬਾਤ ਕਰ ਲਈਏ, ਪੰਜਾਬ, ਹਰਿਆਣਾ, ਐਮਪੀ, ਮਹਾਰਾਸ਼ਟਰ ਸਾਰੇ ਕਿਤੇ ਸੱਜਣ ਲੱਗੇ ਜਾਣਨਾ। ਆਪਾਂ ਬਾਈ ਅਮਨੇ ਕੋਲੇ ਪਹੁੰਚੇ ਹਾਂ, ਝੋਟੀਆਂ ਦਿਖਾਵਾਂਗੇ ਅੱਜ ਸੱਜਣੋ ਸੱਤ, ਇੱਕ ਤੇਲੀਆ ਬੂਰੀ ਦਿਖਾਵਾਂਗੇ, ਕੁਆਲਿਟੀ ਹੈਗੀ ਆ ਬਹੁਤ ਚੰਗੀ। ਦੂਜੇ ਕਸੂਏ ਦੀਆਂ ਝੋਟੀਆਂ ਨੇ ਤਕਰੀਬਨ, ਪਹਿਲਾ ਦੂਜਾ ਜ਼ਿਆਦਾਤਰ ਦੰਦਾਂ 'ਚ ਨੇ ਜਾਨਵਰ, ਤੇ ਦੁੱਧ ਤਕਰੀਬਨ ਤਕਰੀਬਨ ਚੌਦਾਂ ਪੰਦਰਾਂ ਤੋਂ ਲਾ ਕੇ ਵੀਹ ਬਾਈ ਤੱਕ। ਸੱਤ ਜਾਨਵਰ ਦਿਖਾਵਾਂਗੇ ਤੇ ਬਾਕੀ ਅਮਨੇ ਨਾਲ ਕਰਾਉਣੇ ਆ ਗੱਲਬਾਤ। ਹੋਰ ਅਮਨ ਸਿੰਘ, ਕੀ ਹਾਲ ਹੈ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਕਿਸਾਨ ਪਸ਼ੂ ਪਾਲਕ ਦੀ ਟੀਮ ਆ ਜਿਹੜੀ ਸਾਡੇ ਡੱਲਾ ਨਗਰ ਦੇ ਵਿੱਚ ਪਹੁੰਚਣ ਤੇ ਸਾਡੇ GuRi ਭਰਾ ਦਾ ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਵੀ ਜਿਹੜਾ ਭਰਾ ਸਾਡਾ, ਮੈਂ ਪਹਿਲਾਂ ਵੀ ਦੱਸਿਆ ਸੀ ਵੀ ਸਾਡੇ ਅੱਧੇ ਬੋਲ ਤੇ ਭੱਜਿਆ ਆਉਂਦਾ, ਦੋ ਢਾਈ ਸੌ ਕਿਲੋਮੀਟਰ ਬਾਟ ਬਣ ਜਾਂਦੀ ਹੈ ਇਹਨੂੰ ਸਾਡੇ ਭਰਾ ਨੂੰ ਆਉਣ ਦੀ। ਤੇ ਚਲੋ ਅਸੀਂ ਕਹਿੰਦੇ ਹਾਂ ਵੀ ਪ੍ਰਮਾਤਮਾ ਕਰੇ ਇਹਦਾ ਚੈਨਲ ਆ ਜਿਹੜਾ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ।
ਹਾਂ, ਬਾਕੀ ਦੇਖਣ ਵਾਲੇ ਸੱਜਣਾ ਦੀ ਮਿਹਰਬਾਨੀ ਹੈ, ਸ਼ੁਕਰੀਆ, ਦਿਲੋਂ ਧੰਨਵਾਦ ਹੈ ਜਿਹੜੇ ਸੱਜਣ ਆਪਾਂ ਨੂੰ ਦੇਖਦੇ ਨੇ, ਲਾਈਕ ਸ਼ੇਅਰ ਤੇ ਕਮੈਂਟ ਕਰਦੇ ਨੇ।
ਉਹਨਾਂ ਵੀ ਸਾਰੇ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ, ਜਿਹੜੇ ਸਾਡੀਆਂ ਜਾਂ ਗੱਲਾਂ ਸੁਣਨੀਆਂ ਲਾ ਲਓ, ਬਹੁਤ ਸੱਜਣਾਂ ਦੇ ਵਿੱਚ ਕਮੈਂਟ ਵੀ ਆਉਂਦੇ ਹੁੰਦੇ ਆ ਵੀ ਬਾਈ ਤੁਸੀਂ ਗੱਲਾਂ ਬਹੁਤ ਕਰਦੇ ਆ, ਗੱਲਾਂ ਸੁਣਨੀਆਂ ਪਸੰਦ ਕਰਦੇ ਆ, ਜਾਂ ਜਿਹੜੇ ਸਾਡੇ ਐਨੀਮਲ ਨੂੰ, ਸਾਡੇ ਜਾਨਵਰਾਂ ਨੂੰ ਦੇਖਣਾ ਪਸੰਦ ਕਰਦੇ ਆ ਔਰ ਇਸ ਬਰੀਡ ਆ ਜਿਹੜੀ ਮੋਹਰਾ ਨਸਲ ਦੀ, ਇਹਨੂੰ ਪਿਆਰ ਵੀ ਕਰਦੇ ਆ ਸੱਜਣ ਮੱਝਾਂ ਨੂੰ, ਉਹਨਾਂ ਸੱਜਣਾਂ ਦਾ ਵੀ ਬਹੁਤ ਧੰਨਵਾਦ।
ਹੂੰ ਠੀਕ ਹੈ ਗੱਲ। ਝੋਟੀ ਮੰਗਾ ਲਈਏ ਹੁਣ ਇੱਕ ਨੰਬਰ ਵਾਲੀ?
ਹਾਂਜੀ ਹਾਂਜੀ ਬਾਈ,
ਹਾਂ, ਇੱਕ ਨੰਬਰ ਵਾਲੀ ਝੋਟੀ ਲੈ ਆ ਰਾਜੂ। ਕੀ ਗੱਲਬਾਤ ਹੈ, ਕਿਹੜਾ ਸੂਆ?
ਪਲੂਣ ਝੋਟੀ ਆ ਬਾਈ ਜੀ, ਮੂੰਹੋਂ ਦੋ ਦੰਦ ਹਜੇ ਹੋਣੀ ਸ਼ੁਰੂ ਲੱਗੀ ਆ, ਹੋਣੀ ਨਾ ਬਾਈ, ਹਜੇ ਸ਼ੁਰੂ ਕਰਿਆ ਨੇ, ਦੋ ਦੰਦ ਹੋਣ ਲੱਗੀ ਆ।
ਸੂਆ ਪਹਿਲਾ, ਬਰਾਬਰ ਨਹੀਂ ਕਰੇ। ਹਾਂ, ਲੈ ਗੈਰੀ ਮਾਰਦੇ ਕੈਮਰਾ ਇਧਰਲੇ ਬੰਨੇ। ਲੈ ਸੂਆ ਹੈਗਾ ਸੱਜਣੋ ਪਹਿਲਾ ਤੇ ਦੋ ਦੰਦ ਜੇ ਗੱਲਬਾਤ ਕਰ ਲਈਏ ਨਾ, ਆਉਣਾ ਕਹਿੰਦਾ ਇਹਨੇ ਬਰਾਬਰ ਨਹੀਂ ਸੱਜਣੋ ਕਰੇ। ਝੋਟੀ ਦੀ ਕੁਆਲਿਟੀ ਐ ਟੌਪ ਹੈ ਜਮਾ, ਸਿੰਗ ਸੁੰਗ ਤੋਂ ਲਾ ਲਓ, ਬਾਡੀ ਬੂਡੀ ਤੋਂ ਲਾ ਲਓ, ਚਾਹੇ ਇਹਨੂੰ ਮੇਲੇ ਚ ਲਿਜਾ ਕੇ ਖੜਿਆ ਦਿਓ, ਖੜਨੀ ਖੁੜਨੀ ਵੀ ਇਹਦੀ ਮੇਲੇ ਵਾਲੀ ਹੈ ਨਾ।
ਮੇਲੇ ਵਾਲੀ, ਮੇਲੇ ਵਾਲੀ ਆ ਬਾਈ।
ਹਾਂ, ਸੂਈ ਕਿੰਨੇ ਦਿਨ ਦੀ ਹੈ? ਲੈ ਚੱਲ ਰਾਜੂ ਇਹਨੂੰ।
ਪੰਜ ਦਿਨਾਂ ਦੀ ਸੂਈ ਹੋਈ ਆ ਬਾਈ, ਅੱਜ ਛੇਵਾਂ ਦਿਨ ਹੋ ਗਿਆ ਇਹਨੂੰ ਸੂਈ ਨੂੰ, ਤੇ ਦੁੱਧ ਤਕਰੀਬਨ ਇਹਦੇ ਕੋਲੇ ਹੁਣ ਬਾਰਾਂ ਕਿਲੋ ਹੋਊਗਾ ਜੀ।
ਠੀਕ ਹੈ ਜੀ। ਛੇਵਾਂ ਦਿਨ ਸੂਈ ਨੂੰ, ਦੁੱਧ ਬਾਰਾਂ ਕਿਲੋ, ਦੰਦ ਦੋ ਬਰਾਬਰ ਅਜੇ ਕਰੇ ਨਹੀਂ।
ਕਰੇ ਨਹੀਂ ਬਾਈ ਹਜੇ ਨੇ।
ਕੱਦ ਵਿੱਡ ਦੀ ਵੀ ਲਾਜਵਾਬ ਆ ਤੇ ਥੱਲਿਓਂ ਵੀ ਕੁਆਲਿਟੀ ਚੰਗੀ ਆ ਤੇ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈ ਯਾਰ, ਉਹ ਵੀ ਬਾ ਕਮਾਲ ਹੈ।
ਬਹੁਤ ਜ਼ਿਆਦਾ ਚੰਗੀ ਝੋਟੀ ਆ ਬਾਈ ਜੀ, ਬਹੁਤ। ਜਿੰਨੀ ਇਹਦੀ ਕਰਮਾਂ ਵਾਲੀ ਦੀ ਆਪਾਂ ਸਲਾਹੁਤ ਕਰ ਲਈਏ ਬਾਈ ਉਨੀ ਥੋੜੀ ਆ।
ਹਾਂਜੀ, ਠੀਕ ਹੈ ਗੱਲ।
ਇਹੋ ਜਿਹੇ ਜਾਨਵਰ ਬਾਈ ਇਹ ਆ ਵੀ ਤਕਰੀਬਨ ਕਰਮਾਂ ਨਾਲ ਹੀ ਮਿਲਦੇ ਆ ਬਾਈ।
ਹਾਂ,
ਜੇ ਕਹਿ ਦਈਏ ਪੈਸੇ ਨਾਲ ਇਹ ਇਹ ਝੋਟੀ ਵੀ ਇਹੋ ਜਿਹੇ ਸੱਜਣ ਨੇ ਆਪਾਂ ਨੂੰ ਇੰਨੇ ਪਿਆਰ ਨਾਲ ਦਿੱਤੀ ਇਹ, ਖੜ ਜਾ ਪੁੱਤ, ਵੀ ਜੇ ਕਹੀਏ ਪੈਸਾ ਲਾ ਕੇ ਬਾਈ ਹਰੇਕ ਚੀਜ਼ ਨਹੀਂ ਮਿਲਦੀ, ਕੁਝ ਗੱਲਾਂ ਕਿਸਮਤ ਤੇ ਵੀ ਹੁੰਦੀਆਂ ਬਾਈ ਬੰਦੇ ਦੀਆਂ ਬਈ ਇਹੋ ਜਿਹੇ ਜਾਨਵਰ।
ਠੀਕ ਹੈ ਗੱਲ। ਨਾ ਸਹੀ ਹੈ। ਆ ਕੁਆਲਿਟੀ ਕੁਆਲਿਟੀ ਇਹਦੀ ਜੇ ਆਪਾਂ ਗੱਲਬਾਤ ਕਰ ਲਈਏ ਨਾ, ਕੁਆਲਿਟੀ ਹੈ ਜਿਹੜੀ ਇਹਦੀ ਕੁਆਲਿਟੀ ਬਾਹਲੀ ਲਾਜਵਾਬ ਆ, ਐਂਡ ਕਹਿ ਸਕਦੇ ਆ ਜਿਹੜੀ ਉਹ ਗੱਲਬਾਤ ਆ, ਕਿਉਂਕਿ ਕੁਰਸੀ ਤੋਂ ਮੈਨੂੰ ਖੜਾ ਹੋਣਾ ਪੈ ਗਿਆ ਇਹਦੀ ਕੁਆਲਿਟੀ ਕੁਆਲਿਟੀ ਦੇਖ ਕੇ।
ਹਾਂ,
ਇੱਥੋਂ ਦਿਖਾ ਦੇ ਗਹਿਰੀ, ਇੱਥੋਂ ਮਾਰ ਦੇ ਕੈਮਰਾ।
ਚੀਜ਼ ਇਹੋ ਜਿਹੀ ਆ ਬਾਈ ਇਹ ਬਈ ਪੈਸਾ ਲੈ ਕੇ ਤਾਂ ਹਰਿਆਣੇ ਦੇ ਵਿੱਚ ਤਕਰੀਬਨ ਸਾਰਾ ਤਾਮਿਲਨਾਡੂ, ਸਾਰਾ ਗੁਜਰਾਤ, ਸਾਰਾ ਹੀ ਮਹਾਰਾਸ਼ਟਰ ਤੇ ਸਾਰੇ ਹੀ ਬੰਬੇ ਦੇ ਵਪਾਰੀ ਤੇ ਸਾਰੇ ਹੀ ਪੰਜਾਬ ਦੇ ਤੁਰੇ ਫਿਰਦੇ ਆ ਉੱਥੇ, ਪਰ ਇਹੋ ਜਿਹਾ ਜਾਨਵਰ ਬਾਈ ਬਹੁਤ ਅਣਕੇ ਨਾਲ ਹੀ, ਜਿਵੇਂ ਆਪਾਂ ਪਿਛਲੀ ਵੀਡੀਓ 'ਚ ਵੀ ਦੋ ਝੋਟੀਆਂ ਦਿਖਾਈਆਂ ਸੀਗੀਆਂ ਜਿਹੜੀਆਂ ਫਲੂਣ ਬਹੁਤ ਜ਼ਿਆਦਾ ਚੰਗੀਆਂ ਸੀ ਬਾਈ, ਤੇ ਇਹ ਕਰਮਾਂ ਵਾਲੀ ਉਹਨਾਂ ਨਾਲੋਂ ਵੀ ਜ਼ਿਆਦਾ ਚੰਗੀ ਆ ਹਰ ਪੱਖ ਤੋਂ ਹੀ ਬਾਈ, ਬਾਡੀ ਸਟਰਕਚਰ ਤੋਂ ਵੀ, ਸਿੰਗ ਤੋਂ ਵੀ
ਹਾਂਜੀ ਹਾਂਜੀ, ਠੀਕ ਹੈ ਗੱਲ। ਹਾਂ, ਇੱਕ ਗੱਲ ਹੋਰ ਆ, ਜਿਹੜਾ ਇਹਦੀ ਵੀਡੀਓ ਦੇ ਵੀਡੀਓ ਦੇਖੂਗਾ ਨਾ, ਉਹਨੂੰ ਇਹ ਬੈੱਡ ਤੇ ਪਏ ਨੂੰ, ਕੁਰਸੀ ਤੇ ਬੈਠੇ ਨੂੰ ਖੜਾ ਹੋਣ ਤੇ ਮਜਬੂਰ ਜ਼ਰੂਰ ਕਰ ਦੂਗੀ ਝੋਟੀ।
ਬਹੁਤ ਜ਼ਿਆਦਾ ਚੰਗੀ ਆ ਬਾਈ।
ਦੁੱਧ ਹੈਗਾ ਬਾਰਾਂ ਕਿਲੋ, ਦਿਨ ਹੈਗਾ ਛੇਵਾਂ।
ਛੇਵਾਂ ਮਗਰ ਵੀ ਕੱਟੀ ਆ ਬਾਈ, ਇੱਕ ਰੰਗੀ ਕੱਟੀ ਜਮਾ, ਪੂ ਇੱਕ ਵਾਲ ਵੀ ਚਿੱਟਾ ਹੈ ਨਹੀਂ ਉਹਦੇ ਸਾਰੇ ਸਰੀਰ ਦੇ ਵਿੱਚ।
ਬੱਚਾ ਕੀ ਆ ਨਾਲ? ਨਾਲ ਵੀ ਕੱਟੀ, ਆਪ ਵੀ ਕੱਟੀ ਆ ਤੇ ਇਹਦੇ ਨਾਲ ਵੀ ਕੱਟੀ ਆ।
ਇਹਦੀ ਪੂਛ ਪਾਛ ਵੀ ਦਿਖਾ ਦੇ ਬਾਈ, ਦੇਖ ਜਮਾ ਐ ਕਾਨੇ ਵਰਗੀ ਪੂਛ ਹੈ, ਜਿਵੇਂ ਹੁੰਦਾ ਨਾ ਕਾਨਾ ਬਾਂਸ ਦਾ।
ਹਾਂ, ਪਤਲੀ ਆ, ਬਿਲਕੁਲ ਪਤਲੀ ਪੂੰਛ ਆ ਗਈ। ਜਿਵੇਂ ਆਪਾਂ ਗੱਲਬਾਤ ਕਰ ਲਈਏ, ਜਿਵੇਂ ਜਿੱਧਰ ਮਰਜ਼ੀ ਮੋੜ ਲਓ ਇਹਨੂੰ।
ਹਾਂ, ਤੇ ਆਪਦੀ ਸਕਿਨ ਵੀ ਇਹਦੀ ਜਾਨੀ ਬਹੁਤ ਨਾਜ਼ੁਕ ਹੈ ਬਾਈ। ਨਾੜਾਂ ਦੇਖੋ, ਸਾਰਾ ਜਾਲ ਵਿਛਿਆ ਹੋਇਆ ਪਿੰਡੇ ਦੇ ਵਿੱਚ ਦੀਂਦਾ ਇਹਦੇ ਉਵੇਂ।
ਹਾਂਜੀ ਹਾਂਜੀ
ਤੇ ਵੈਸੇ ਇਹਦੀ ਬਰੀਡ ਤਕਰੀਬਨ ਆਦੇ ਧੌਣ ਦੇ ਜਿਹੜੇ ਵਲ ਹੁੰਦੇ ਨਾ GuRi ਬਾਈ, ਉਹਨਾਂ ਤੋਂ ਪਤਾ ਲੱਗ ਜਾਂਦਾ ਵੀ ਬਹੁਤ ਬਰੀਕ ਲਾਈਨਾਂ ਹੁੰਦੀਆਂ ਨੇ ਉਹ ਵਲਾਂ ਦੀਆਂ।
ਹਾਂਜੀ ਹਾਂਜੀ। ਪੈਸੇ ਇਹਦੇ ਕਿੰਨੇ ਲਵਾਂਗੇ ਆਮਨੇ?
ਇਹਦਾ ਮੁੱਲ ਬਾਈ ਕਰਦੇ ਆ ਆਪਾਂ ਦੋ ਲੱਖ ਰੁਪਈਆ ਜੀ।
ਕਿੰਨੇ ਦੀ ਛੱਡ ਦਾਂਗੇ ਇਹ?
ਇਹ ਝੋਟੀ ਇੱਕ ਲੱਖ ਪਚਾਸੀ ਹਜ਼ਾਰ ਦੀ ਦੇ ਦਾਂਗੇ ਬਾਈ,
ਇਹ ਦੇ ਦਾਂਗੇ ਇੱਕ ਲੱਖ ਤੇ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ ਦੇ ਦਿਆਂਗੇ ਬਾਈ।
ਤੇ ਹੁਣ ਸੱਜਣੋਂ ਦਿਖਾਵਾਂਗੇ ਦੋ ਨੰਬਰ ਵਾਲੀ ਝੋਟੀ। ਤਾਂ ਸੱਜਣੋਂ ਹੁਣ ਆ ਗਈ ਦੋ ਨੰਬਰ ਵਾਲੀ ਝੋਟੀ, ਇਹਦੀ ਆਮਨੇ ਕੀ ਡਿਟੇਲ ਹੈ?
ਇਹਦੀ ਡਿਟੇਲ ਆ ਬਾਈ ਜੀ, ਤੀਜੇ ਸੂਏ ਸੂਈ ਆ ਇਹ ਜੀ,
ਹਾਂਜੀ, ਸੂਆ ਹੈਗੀ ਤੀਜਾ, ਕਾ ਇੱਕ ਦਿਨ ਦੀ ਸੂਈ ਹੈ?
ਦੂਜੇ ਸੂਏ ਇਹਦੇ। ਹਾਂ, ਇਹਨੂੰ ਸੂਈ ਨੂੰ ਬਾਈ ਜੀ ਅੱਜ ਪੰਜ ਦਿਨ ਹੋ ਗਏ।
ਆ ਲੈ ਚੱਲ ਰਾਜੂ, ਪੰਜਾਂ ਦਿਨਾਂ ਦੀ ਸੂਈ ਥੱਲੇ
ਦੁੱਧ ਚੌਦਾਂ ਕਿੱਲੋ ਆ ਜੀ ਹੁਣ ਇਹਦੇ ਕੋਲੇ ਪੂਰਾ ਐ ਚੋਣ ਵਾਲਾ। ਤੇ ਮੋਦੀ ਦਾ ਇਹਦੇ ਮਗਰ ਕੱਟਾ ਹੈ ਬਾਈ ਜੀ, ਇੱਕ ਰੰਗਾ ਕਾਲਾ ਕੱਟਾ,
ਆ, ਪੰਜਾਂ ਦਿਨਾਂ ਦੀ ਸੂਈ ਆ ਤੇ ਦੁੱਧ ਬਾਈ ਕਹਿੰਦਾ ਚੌਦਾਂ ਕਿਲੋ।
ਚੌਦਾਂ ਕਿੱਲੋ ਦੁੱਧ ਹੁਣ ਜੀ ਐ ਕੰਡੇ ਚੜਨ ਵਾਲਾ ਇਹਦੇ ਕੋਲੇ ਆ ਜੀ। ਪੰਜਾਂ ਦਿਨਾਂ ਦੀ ਸੂਈ ਕੋਲੇ ਆਪਾਂ ਪੂਰੇ ਪ੍ਰੂਫ ਦੇ ਦੇ ਕੇ ਨਾਲ ਸੂਈ ਦੀ ਵੀਡੀਓ ਵੀ ਆਪਣੇ ਕੋਲ ਜੀ, ਕੋਈ ਕਿੱਦੇ ਸੂਈ ਆ ਇਹ, ਕਿੰਨੀ ਤਰੀਕ ਨੂੰ ਸੂਈ ਆ, ਜੇਰ ਸਿੱਟਦੀ ਦੀ ਵੀਡੀਓ ਆ।
ਹਾਂਜੀ ਹਾਂਜੀ।
ਔਰ ਕੱਦ ਕਾਠ ਤਾਂ ਦੇਖ ਕੇ ਇਹਦਾ ਸੱਜਣਾ ਨੂੰ ਅੰਦਾਜ਼ਾ ਲੱਗ ਜਾਣਾ
ਹਾਂ, ਬਾਡੀ ਬੂਡੀ ਤੇ ਇਹਦੀ ਆ ਗਈ ਬਾਲੀ ਵੱਡੀ, ਜੇ ਗੱਲਬਾਤ ਕਰ ਲਈਏ।
ਵੀ ਕਿੰਨੇ ਕੁ ਦੁੱਧ ਵਾਲੀ ਮੱਝ ਆ ਇਹ ਤੇ ਕਿੰਨੇ ਕੁ ਕੱਦ ਕਾਠ ਦੀ ਆ।
ਇੱਥੇ ਰੋਕ ਲੈ। ਹਾਂ, ਬਾਡੀ ਬੂਡੀ ਇਹਦੀ ਬਾਲੀ ਲਾਜਵਾਬ ਆ ਗਈ। ਲੈ ਲੈ ਚੱਲ ਰਾਜੂ ਐ ਨੂੰ, ਬਾਡੀ ਬੂਡੀ ਦਾ ਉਹੀ ਗੱਲ ਆ ਵੀ।
ਆ ਇਹਦੀ ਮੂਹਰੇ ਲੱਤਾਂ ਦੇ ਵਿੱਚ ਹਿੱਕ ਹੁੱਕ ਦਿਖਾ ਦੀ ਬਾਈ, ਦੇਖ ਕੰਬਲਾ ਜਿਹਨੂੰ ਕਹਿੰਦੇ ਆ ਨਾ, ਜਮਾ ਬਿਲਕੁਲ ਵੀ ਹੈ ਨਹੀਂ ਇਹਦੇ ਜਮਾ ਹੀ।
ਤੇ ਆਰਡਰ ਉਡਰ ਹੈਗਾ ਦਾ ਸੱਜਣੋਂ ਬਾ ਕਮਾਲ ਦਾ ਆਰਡਰ ਹੈ। ਚੌਦਾਂ ਕਿਲੋ ਹੁਣ ਰੈਡੀ ਆ ਬਾਈ। ਇਹ ਕਿੰਨਾ ਕੁ ਦੁੱਧ ਪਾ ਸਕਦੀ ਹੈ?
ਇਹ ਦੁੱਧ ਬਾਈ ਜੀ ਆਪਾਂ ਚੌਵੀ ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ ਇਹਦੀ, ਜਿਹੜਾ ਵੀ ਸੱਜਣ ਲੈ ਕੇ ਜਾਊਗਾ ਜੀ ਦੁੱਧ ਚੌਵੀ ਕਿਲੋ ਤੋਂ।
ਚੌਵੀ ਕਿਲੋ ਦੀ। ਚੌਵੀ ਕਿਲੋ ਬਾਹਲਾ ਹੋ ਜੂ ਉਸਤਾਦ, ਚੌਵੀ ਕਿਲੋ ਤਾਂ ਡਰਮ ਭਰ ਦੂਗੀ ਇਹ।
ਤੇ ਆਪਾਂ ਬਾਈ ਜੀ ਇਹਦੀ ਚਵਾਈ ਵੀ ਕਰਾਵਾਂਗੇ ਲਾਈਵ ਫਿਰ ਜੇ ਆਪਣੇ ਕੋਲੇ ਰਹਿ ਗਈ ਤਾਂ ਇਹ।
ਠੀਕ ਹੈ ਜੀ।
ਤੇ ਚੌਵੀ ਕਿਲੋ ਦੁੱਧ ਜਾਣੀ ਇਹਦਾ ਕੰਡੇ ਤੋਲ ਵਾਲਾ ਝੋਟੀ ਚਵਾਊਗੀ, ਆਪਣੀ ਪੂਰੀ ਗਾਰੰਟੀ ਹੈ। ਕੋਈ ਸੱਜਣ ਜਿਹੜਾ ਵੀ ਲੈ ਕੇ ਜਾਵੇ ਉਹਨੂੰ ਚੌਵੀ ਕਿਲੋ ਦੁੱਧ ਦੀ ਓਟ ਤੇ ਹੀ ਲੈ ਕੇ ਜਾਵੇ ਆਪਣੇ ਤੋਂ।
ਇਹਦੀ ਬਾਈ ਕਹਿੰਦਾ ਚੌਵੀ ਕਿਲੋ ਦੁੱਧ ਦੀ ਓਟ ਦੇ ਦਾਂਗੇ ਆਪਾਂ, ਚੌਵੀ ਕਿਲੋ। ਇੱਕ ਕਹਿਣ ਵਾਲਾ ਹੁੰਦਾ ਤੇ ਇੱਕ ਸੱਜਣੋਂ ਬਾਈ ਕਹਿੰਦਾ ਤੋਲਣ ਵਾਲਾ ਹੋ ਜਾਂਦਾ ਵੀ ਕੰਡੇ ਤੇ ਤੋਲਣ ਵਾਲਾ ਚੌਵੀ ਕਿਲੋ।
ਤੇ ਇਹਦੀ ਬਾਈ ਜੀ ਹਾਈਟ ਹੁਈਟ ਵੀ ਤੁਸੀਂ ਐ ਅੰਦਾਜ਼ਾ ਲਾ ਲਿਓ ਕੱਦ ਦਾ। ਆਹ ਭਰਾ ਨੂੰ ਨੇੜੇ ਲਾ ਲਾ ਆਪਦੇ ਨਾਲ ਦੇ ਨੂੰ, ਤੂੰ ਵੀ ਨਾਲ ਲਾ, ਇਹਨੂੰ ਕੈਮਰਾ ਫੜਾ ਦੇ, ਤੂੰ ਨਾਲ ਖੜ ਕੇ ਦਿਖਾ। ਤੈਨੂੰ ਤਾਂ ਸੱਜਣ ਸਾਰੇ ਜਾਣਦੇ ਹੀ ਐ ਵੀ ਤੇਰੀ ਕਿੰਨੀ ਹਾਈਟ ਹੈ ਤੈਨੂੰ ਦੇਖਣ ਵਾਲੇ।
ਹਾਂ ਲੈ ਇੱਥੋਂ, ਹਾਂ ਇੱਥੋਂ ਦਿਖਾ ਦੇ ਗੈਰੀ, ਕਿਉਂਕਿ ਇਹਦੀ ਹਾਈਟ ਹੂਈਟ ਦਾ ਪਤਾ ਲੱਗ ਜੂਗਾ ਉਰੇ ਤੋਂ।
ਉਰੋਂ ਇਹਦੀ ਹਾਈਟ ਹੂਟ ਦਾ ਲੱਗ ਜੂ ਪਤਾ, ਹੁਣ ਥੋੜਾ ਜਿਹਾ ਮੈਥੋਂ ਕਰਦੀ ਆ ਨਾ, ਐਂ ਡਰਦੀ ਆ ਥੋੜਾ ਜਿਹਾ।
ਹਾਂ
ਕੱਦ ਵਿੱਡਾ ਆ ਗਿਆ ਇਹਦਾ, ਪੂਰਾ ਫੁੱਲ ਵੱਡਾ ਹੀ ਆ ਗਿਆ ਜਿੱਡਾ ਕਹਿ ਦਈਏ।
ਬਹੁਤ ਵੱਡੀ ਤੇ ਚੰਗੀ ਮੱਝ ਆ ਬਾਈ ਇਹ।
ਹਾਂ, ਡਬਲ ਆ ਗਈ ਪੂਰੀ ਤੇ ਆ ਗਈ ਚੌਵੀ ਕਿਲੋ ਵਾਲੀ, ਮੇਲੇ ਜਿੱਤਣ ਵਾਲੀ ਮੈਂ ਆ ਗਈ।
ਆਹ ਦੇਖ ਲੈ, ਬਹੁਤ ਜ਼ਿਆਦਾ ਚੰਗੀ ਮੱਝ ਆ ਬਾਈ।
ਲੈ ਇੱਥੋਂ ਬਾਈ ਦੇ ਕੱਦ ਤੋਂ ਵੀ ਆਈਡੀਆ ਲਾ ਲਿਓ ਇਹਦੇ ਕੱਦ ਕਾਠ ਦਾ। ਇਸ ਟਾਈਮ ਹੈਗਾ ਆਮਨੇ ਚੌਦਾਂ ਕਿਲੋ,
ਇਸ ਟਾਈਮ ਚੌਦਾਂ ਕਿਲੋ ਜਾਣੀ ਬੌਲਾ ਮੰਨ ਲਓ ਤੁਸੀਂ ਇਹਨੂੰ, ਵੀ ਇੱਕ ਬੌਲੇ ਚੋਂ ਖਾਲੀ ਹੋ ਕੇ ਚੌਦਾਂ ਕਿਲੋ ਦੁੱਧ ਤੋਂ ਸ਼ੁਰੂ ਹੋਈ ਆ ਬਾਈ ਇਹ।
ਚੌਦਾਂ ਕਿਲੋ ਤੋਂ ਇਸ ਟਾਈਮ ਇਹ ਸਟਾਰਟ ਹੋਈ ਆ। ਜੇ ਗੱਲਬਾਤ ਕਰ ਲਈਏ ਚੌਦਾਂ ਕਿਲੋ ਤੋਂ ਸਟਾਰਟ ਹੋ ਕੇ ਬਾਈ ਕਹਿੰਦਾ ਦੁੱਧ ਇਹ ਪਾਊਗੀ ਚੌਵੀ ਕਿਲੋ ਕੰਡੇ ਤੇ ਧਰਨ ਵਾਲਾ।
ਤੇ ਕੱਲੀ ਹਾਈਟ ਹੀ ਨਹੀਂ ਹੈ ਬਾਈ, ਲੈਂਥ ਵੀ ਦੇਖਦੀ ਕਿੱਡੀ ਹੈ ਵੀ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਥੇ ਜਾ ਕੇ ਖਤਮ ਹੁੰਦੀ ਹੈ।
ਹਾਂ ਇੱਕ ਗੱਲ
ਕਹਿੰਦਾ ਜੀ ਇੱਧਰ ਨੂੰ ਖਿੱਚੀ ਪੁੱਤ ਦਾ ਮੂੰਹ, ਇਹਦੀ ਗਰਦਨ ਦਾ ਸਾਈਜ਼ ਦੇਖ ਬਾਈ, ਗਰਦਨ ਦੀ ਲੈਂਥ ਦੇਖਦਾ।
ਹਾਂ ਇੱਕ ਗੱਲ ਹੋਰ ਦੱਸਦਾ ਨਾ ਵੀ ਜਿਹੜੇ ਸੱਜਣ ਨੂੰ ਯਾਰ ਇਹ ਪਸੰਦ ਆ ਗਈ, ਉਹ ਛੋਟਾ ਹਾਥੀ ਨਾ ਲੈ ਕੇ ਆਵੇ ਹਨਾ।
ਬੈਕਅਪ 'ਚ ਵੀ ਮਸਾਂ ਹੀ ਆਉਂਦੀ ਆ ਬਾਈ ਇਹ, ਲੰਬਾਈ ਤਾਂ ਇਹਦੀ ਇੰਨੀ ਹੈ।
ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਕਾਫੀ ਲੰਮੀ ਆ, ਫੀਤਿਆਂ ਦਾ ਜੁਗਾੜ ਨਹੀਂ ਹੈਗਾ, ਅੱਜ ਨਹੀਂ ਮਾਰ ਵੀ ਦਿੰਦਾ ਫੀਤਾ ਇਹ ਤੇ, ਮੈਂ ਕਰ ਵੀ ਦਿੰਦਾ ਸੰਤੁਸ਼ਟੀ ਤੁਹਾਡੀ। ਤੇ ਇੱਥੇ ਤੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ, ਬਾ ਕਮਾਲ ਆਰਡਰ ਹੈ, ਨਾੜਾ ਨੂੜਾ ਆਰਡਰ ਤੇ ਬਹੁਤ ਨੇ। ਤੇ ਜੇ ਗੱਲਬਾਤ ਕਰ ਲਈਏ ਸੱਜਣੋ ਚਵਾਈ ਦੀ ਆਮਨੇ ਕਿਵੇਂ ਆ ਇਹ?
ਐ ਗੰਨੇ ਵਰਗੀ ਚਵਾਈ ਆ ਬਾਈ, ਕੋਈ ਚਾਹੇ ਸੱਜਣ ਇਹਦੀ ਧਾਰ ਬਣਾ ਮਾਰੇ, ਇੰਨੀ ਗਰੰਟੀ ਆਪਣੀ ਇਹਦੀ ਦੁੱਧ ਦੀ ਚੋਣ ਚਵਾ ਦੀ।
ਆ ਇਹਦਾ ਗੇੜਾ ਕੇਰਾਂ ਹੋਰ ਦਵਾ ਦੇ, ਉਹਨਾਂ ਲਿਆ ਕੇਰਾਂ ਗੇੜਾ ਹੋਰ ਦਵਾ ਦੇ ਇਹਦਾ। ਇਹਦੇ ਪੈਸੇ ਕਿੰਨੇ ਲਵਾਂਗੇ ਆਮਨੇ?
ਇਹਦਾ ਮੁੱਲ ਬਾਈ ਆਪਾਂ ਕਰਦੇ ਹਾਂ ਤਿੰਨ ਲੱਖ ਦਸ ਹਜ਼ਾਰ ਰੁਪਈਆ ਜੀ।
ਤਿੰਨ ਲੱਖ ਤੇ ਦਸ ਹਜ਼ਾਰ ਇਹਦਾ ਹੈਗਾ ਮੁੱਲ। ਲੈ ਰਾਜੂ ਗੇੜਾ ਇਹਦਾ ਇੱਕ ਹੋਰ ਦਵਾ ਦੇ, ਕਿਉਂਕਿ ਮੁੱਲ ਇਹਦਾ ਵੱਡਾ ਹੈ। ਆ ਲੈ ਚੱਲ, ਤੇ ਬਾਡੀ ਬੂਡੀ ਦੀ ਵੀ ਲਾਜਵਾਬ ਆ ਗਈ ਜੇ ਗੱਲਬਾਤ ਕਰ ਲਏ, ਕਿਉਂਕਿ ਰਾਜੂ ਤੋਂ ਸਮਝਦੀ ਨਹੀਂ ਹੈਗੀ ਇਹ, ਦੱਬੀ ਫਿਰਦੀ ਆ ਰਾਜੂ ਨੂੰ। ਲੈ ਚੱਲ ਲੈ ਚੱਲ ਇਹਨੂੰ ਉੱਤੋਂ ਚੜਾਈ ਚੜੂਈ ਦੇਖ ਸਕਦੇ ਹੋ, ਤੇ ਚਾਮੜਾ ਜਿਹੜਾ ਯਾਰ ਬਿਲਕੁਲ ਬਰੀਕ ਆ ਬਾਈ, ਇੱਥੋਂ ਘੁਮਾ ਲਾ ਬਾਈ। ਤੇ ਤੋਰਾ ਤੂਰਾ ਤੁਹਾਨੂੰ ਦੱਸਦਾ ਹੋਊਗਾ ਝੋਟੀ ਦਾ ਵੀ ਕੀ ਗੱਲਬਾਤ ਆ। ਤੇ ਇੱਥੇ ਤੋਂ ਹੁਣ ਇਹਦਾ ਕੱਦ ਕਾਠ ਵੀ ਦੱਸਦਾ, ਉੱਚੀ ਬਹੁਤ ਹੈ ਤੇ ਲੰਮੀ ਵੀ ਬਹੁਤ ਹੈ। ਜੇ ਗੱਲਬਾਤ ਕਰ ਲਈਏ ਚਾਰਾਂ ਪੰਜਾਂ ਦਿਨਾਂ ਦੀ ਸੂਈ ਥੱਲੇ, ਦੁੱਧ ਬਾਈ ਕਹਿੰਦਾ ਚੌਦਾਂ ਕਿਲੋ ਕੰਡੇ ਵਾਲਾ।
ਇਹਦਾ ਐ ਖੜੀ ਦਾ ਬਾਈ ਢਾਂਚਾ ਇਸ ਲੋਟ ਦਿਖਾ ਦੇ ਵੀ ਮੂਹਰਿਓਂ ਦੇਖ ਨੀਵੀਂ, ਪਿੱਛੇ ਦੀ ਕਿੰਨੀ ਭਾਰੀ ਹੈ, ਮੂਹਰਿਓਂ ਹਲਕੀ ਹੈ।
ਇਹਦਾ ਉਹਨੇ ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਨਾਲ ਮੋਦੀ ਸਾਹਨ ਦਾ ਕੱਟਾ ਬਾਈ, ਵਿਦ ਸਟਰਾ ਦਿੱਤੇ ਆਪਾਂ ਨੂੰ ਨਾਲ ਸੱਜਣ ਨੇ ਜਿਨ੍ਹਾਂ ਤੋਂ ਆਇਆ।
ਅੱਛਾ
ਇੱਕ ਰੰਗਾ ਕੱਟਾ ਵੀ ਐਂ ਲੱਗਦਾ ਬਈ ਜਿਵੇਂ ਉਹ ਕੋਈ ਦਸ ਦਿਨਾਂ ਦਾ ਹੁੰਦਾ, ਪੰਦਰਾਂ ਦਿਨਾਂ ਦਾ।
ਠੀਕ ਹੈ ਗੱਲ ਅੱਜ।
ਜਿੰਨੇ ਬੱਚੇ ਆਪਣੇ ਘਰੇ ਦਸ ਦਸ ਦਿਨਾਂ ਦੇ, ਗਿਆਰਾਂ ਗਿਆਰਾਂ ਦਿਨਾਂ ਦੇ ਬੱਚੇ ਵੀ ਬੈਠੇ ਨੇ, ਤੇ ਸਾਰਿਆਂ ਨਾਲੋਂ ਵੱਡਾ ਉਹ ਹੁਣ ਵੀ ਬਾਈ, ਤੇ ਉਮਰ 'ਚ ਸਾਰਿਆਂ ਨਾਲੋਂ ਛੋਟਾ।
ਅੱਛਾ, ਤੇ ਰੇਟ ਇਹਦਾ ਹੈਗਾ ਤਿੰਨ ਲੱਖ ਤੇ ਦਸ ਹਜ਼ਾਰ, ਦੁੱਧ ਬਾਈ ਕਹਿੰਦਾ ਦੇਵਾਂਗੇ ਚੌਵੀ ਕਿਲੋ ਕੰਡੇ ਵਾਲੇ ਦੀ ਗਰੰਟੀ ਇਹਦੀ। ਆ ਲੈ ਚਲੋ ਜੀ ਅੰਦਰ ਨੂੰ ਲੈ ਚਲੋ। ਤੇ ਹੁਣ ਦਿਖਾਵਾਂਗੇ ਸੱਜਣੋ ਤਿੰਨ ਨੰਬਰ ਵਾਲੀ ਝੋਟੀ ਤੁਹਾਨੂੰ। ਨਾੜਾ ਨੂੜਾ ਦਾ ਤਾਂ ਜਾਲੇ ਬਣਿਆ ਹੋਇਆ ਬਾਡੀ ਤੇ, ਹੁਣ ਤਿੰਨ ਨੰਬਰ ਵਾਲੀ ਝੋਟੀ ਆਊਗੀ ਸੱਜਣੋ। ਹੁਣ ਆ ਰਿਹਾ ਕਹਿੰਦੇ ਵੀ ਬੂਰੀ ਦਾ ਨਗੀਨਾ ਆ ਰਿਹਾ, ਪਿਓਰ ਬੂਰੀ ਆ, ਤੇਲੀਆ ਬੂਰੀ ਆ ਗਈ ਤੇ ਕੋਈ ਮੱਥੇ 'ਚ ਵੱਲ ਨਹੀਂ, ਪਿਓਰ ਬੂਰੀ ਆ ਸੌ ਦਾ ਸੌ।
ਗੋਰੀ ਮੇਮ ਆ ਰਹੀ ਆ, ਮੇਮ।
ਸਿੰਗ ਸੁੰਗ ਦੀ ਕੁਆਲਿਟੀ ਵੀ ਟੌਪ ਆ। ਸੂਆ ਕਿਹੜਾ ਅਮਨੇ ਦਾ?
ਇਹਦਾ ਦੂਜਾ ਸੂਆ ਬਾਈ ਜੀ, ਬੱਚਾ ਮਗਰ ਇਹਦੇ ਕੱਟੀ ਹੈ, ਇੱਕ ਹਫ਼ਤੇ ਦੀ ਸੂਈ ਹੋਈ ਹੈ।
ਕੱਟੀ ਕਿਹੜੇ ਰੰਗ ਦੀ ਹੈ?
ਕੱਟੀ ਵੀ ਇਹ ਮੇਮ ਹੀ ਆ ਦੂਜੀ, ਕੱਟੀ ਵੀ ਬੂਰੀ ਆ ਬਾਈ।
ਕੱਟੀ ਵੀ ਬੂਰੀ ਆ। ਤਾਂ ਸੱਜਣੋ ਨਾਲ ਇਹਦੇ ਅਮਨਾ ਕਹਿੰਦਾ ਅੱਜ ਕੱਟੀ ਵੀ ਬੂਰੀ ਆ ਤੇ ਝੋਟੀ ਵੀ ਬੂਰੀ ਆ।
ਤੇ ਆ ਗਈ ਨਾ ਇਹ ਜੇ ਗੱਲਬਾਤ ਕਰ ਲਈਏ, ਤੇਲੀਆ ਬੂਰੀ ਆ, ਪਿਓਰ ਬੂਰੀਆਂ ਦੇ ਵਿੱਚ ਆ ਗਈ।
ਇਹਦਾ ਪਲੂਣ ਦਾ ਸਤਾਰਾਂ ਕਿਲੋ ਦੁੱਧ ਦਾ ਰਿਕਾਰਡ ਰਿਹਾ ਬਾਈ।
ਸਤਾਰਾਂ ਕਿਲੋ ਖਾਸਾ ਦੇਤਾ ਫਿਰ ਤਾਂ ਪਹਿਲਣ ਨੇ ਹੈ।
ਹਾਂ ਹਾਂ, ਪਹਿਲਾਂ ਨੇ ਸਤਾਰਾਂ ਕਿਲੋ ਦੁੱਧ ਕੱਢਿਆ ਹੋਇਆ ਬਾਈ ਇਹਨੇ, ਦੂਜੇ ਸੂਏ ਆ ਜਮਾ ਓਰੀਜਨਲ।
ਆ ਪਿਓਰ ਦੂਜਾ ਸੂਆ ਤੇ ਥਣ ਥੁਣ ਦੀ ਕੁਆਲਿਟੀ ਹੈਗੀ ਆ ਟੌਪ ਜਮਾ ਹੈ ਨਾ, ਤੇ ਆਰਡਰ ਊਡਰ ਵੀ ਬਾ ਕਮਾਲ ਆ ਪਿਛਲੇ ਬੰਨੇ।
ਐ ਗਾਈਆਂ ਵਾਲਾ ਹੀ ਲੇਵਾ, ਗਾਈਆਂ ਵਾਲਾ ਹੀ ਥਣ ਇਹਨੂੰ ਬਾਈ, ਤੇ ਗਾਈਆਂ ਵਾਲਾ ਹੀ ਚੋਣ ਚਵਾ ਲੱਗਿਆ ਹੋਇਆ।
ਆ ਲੈ ਚੱਲ ਰਾਜੂ, ਇੱਥੇ ਭਰਤ ਤੇ ਖੜਾ ਲਾ, ਇੱਥੇ ਖੜਾ ਲਾ ਮਾੜਾ ਜਿਹਾ। ਕਿੰਨੇ ਕੁ ਦਿਨ ਹੋ ਗਏ ਆਮਨੇ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ ਜੀ ਇੱਕ ਹਫ਼ਤਾ ਹੋ ਗਿਆ।
ਇੱਕ ਹਫ਼ਤੇ ਦੀ ਸੂਈ ਥੱਲੇ ਬੌਲੀ ਕਿੰਨੀ ਆ ਹੁਣ?
ਹੁਣ ਇਹਦੇ ਕੋਲੇ ਜਾਣੀ ਬਾਰਾਂ ਤੋਂ ਬਾਹਰ ਹੋਊ ਜੀ, ਤੇਰਾਂ ਹੋਵੇ ਚੌਦਾਂ ਹੋਵੇ, ਹੋਊ ਕੰਡੇ ਵਾਲੀ।
ਹੋਊ ਕੰਡੇ ਵਾਲੀ ਆ ਹੋਊ ਬਾਈ ਕਹਿੰਦਾ ਕੰਡੇ ਵਾਲੀ। ਲੈ ਇੱਥੋਂ ਆਰਡਰ ਊਡਰ ਚੈੱਕ ਕਰ ਸਕਦੇ ਹੋ, ਫੋਰ ਬਾਈ ਫੋਰ ਆਰਡਰ ਆ ਗਿਆ ਤੇ ਅੱਗੇ ਪਿੱਛੇ ਦੇ ਆਰਡਰ ਦੀ ਆ। ਇੱਥੇ ਤੋਂ ਚੈੱਕ ਕਰ ਸਕਦੇ ਹੋ ਤੇ ਥਣ ਥਣ ਚੈੱਕ ਕਰ ਸਕਦੇ ਹੋ, ਥਣ ਵੀ ਐ ਲੱਗਾ। ਚਵਾਈ ਦੀ ਕਿਵੇਂ ਆ ਬਾਈ ਇਹ?
ਬਹੁਤ ਜ਼ਿਆਦਾ ਚੰਗਾ ਚੋਣ ਆ ਬਾਈ।
ਐ ਲੱਗਿਆ ਵੀ ਟੌਪ ਕੁਆਲਿਟੀ ਦਾ,
ਮੈਂ ਕਿਹਾ ਥਣ ਨੂੰ ਹੱਥ ਲਾਉਣ ਦੀ ਦੇਰ ਆ ਵੀ ਬਾਲਟੀ ਦਾ ਥੱਲਾ ਪਾੜਦੀ ਆ, ਧਾਰ ਇਹੋ ਜਿਹੀ ਹੈ ਤਾਂ।
ਧਰਤੀ 'ਚ ਮੋਗੇ ਕਰਨ ਵਾਲਾ ਸਿਸਟਮ ਆ।
ਹਾਂ, ਬਾਲਟੀ 'ਚ ਗਲੀਆਂ ਕਰਨ ਵਾਲਾ ਸਿਸਟਮ ਆ ਬਾਈ।
ਇਹਦੇ ਪੈਸੇ ਕਿੰਨੇ ਲਵਾਂਗੇ ਆਮਨੇ?
ਇਹਦਾ ਮੁੱਲ ਬਾਈ ਜੀ ਹੈਗਾ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਜੀ।
ਦੋ ਲੱਖ ਤੇ ਪੰਤਾਲੀ ਹਜ਼ਾਰ।
ਹਾਂ ਜੀ
ਆਪਾਂ ਨੂੰ ਐ ਨਾ ਕਹਿ ਦੇਣ ਵੀ ਅੱਜ ਮੁੱਲ ਕੈੜੇ ਕਰੀ ਜਾਂਦੇ।
ਬਾਈ ਜੀ, ਚੀਜ਼ਾਂ ਵੀ ਇਹੋ ਜਿਹੀਆਂ ਕਰਮਾਂ ਨਾਲ ਹੀ ਦੇਖਣ ਨੂੰ ਮਿਲਦੀਆਂ।
ਠੀਕ ਹੈ ਗੱਲ ਆ, ਉਹਦੇ 'ਚ ਮਾਨ ਤਾਨ ਛੋਟ ਛੱਪਾ ਕਰ ਦਾਂਗੇ।
ਧੱਕੇ ਤਾਂ ਅਸੀਂ ਵੀ ਬਹੁਤ ਖਾਂਦੇ ਆ, ਹੋਰ ਵੀ ਵੀਰ ਜਿਹੜੇ ਆਪਣੀ ਵੀਡੀਓ ਦੇਖਦੇ ਆ, ਤਕਰੀਬਨ ਜਾਨਵਰਾਂ ਨੂੰ ਪਿਆਰ ਕਰਨ ਵਾਲਾ ਹਰੇਕ ਬੰਦਾ ਹੀ ਖਾਂਦਾ। ਇਹਨਾਂ ਪਿੱਛੇ ਧੱਕੇ ਖਾ ਖਾ ਕੇ ਮਿਲਦੇ ਆ ਇਹੋ ਜਿਹੇ ਨਗੀਨੇ ਬਾਈ।
ਹਾਂਜੀ ਹਾਂਜੀ,
ਤੇ ਪਰ ਇਹ ਧੱਕੇ ਖਾਣ ਨਾਲ ਵੀ ਨਹੀਂ ਮਿਲਦੇ, ਪੈਸੇ ਨਾਲ ਵੀ ਨਹੀਂ ਮਿਲਦੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬਾਈ ਇਹ ਕਿਸਮਤ ਨਾਲ ਤੇ ਕਰਮਾਂ ਨਾਲ ਮਿਲਦੀਆਂ, ਮੁਕੱਦਰਾਂ ਨਾਲ ਮਿਲਦੀਆਂ ਇਹ।
ਕਰਮਾਂ ਨਾਲ ਮਿਲਦੀਆਂ ਨਾ। ਆ ਸੂਆ ਆ ਗਿਆ ਦੂਜਾ ਤੇ ਕੱਟੀ ਸ਼ਕੀਨ ਆ ਗਈ ਫੁੱਲ, ਤੇ ਇਹ ਬਾਈ ਕਹਿੰਦਾ ਦੇਵਾਂਗੇ ਦੋ ਲੱਖ ਤੇ ਪੰਤਾਲੀ ਹਜ਼ਾਰ ਦੀ, ਨਾਲ ਵੀ ਇਹਦੇ ਕੱਟੀ ਆ ਤੇ ਪਹਿਲਣ ਦਾ ਰਿਕਾਰਡ ਇਹਦਾ ਹੈਗਾ ਸੱਜਣੋ ਸਤਾਰਾਂ ਕਿਲੋ ਦਾ। ਤੇ ਹੁਣ ਦਿਖਾਵਾਂਗੇ ਚਾਰ ਨੰਬਰ ਵਾਲੀ ਝੋਟੀ। ਲੈ ਜਾ ਰਾਜੂ, ਹੁਣ ਖੋਲ ਲਿਆ ਚਾਰ ਨੰਬਰ ਵਾਲੀ ਅੰਦਰਲੇ ਬੰਨੇ। ਆ ਗਈ ਪਿਓਰ ਬੂਰੀ ਚ, ਪਿੱਠ ਪੁੱਠ ਦੀ ਕੁਆਲਿਟੀ ਤੇ ਬਾਡੀ ਬੂਡੀ ਦੀ ਕੁਆਲਿਟੀ ਐਂਡ ਆ ਜਮਾ ਇਹਨ। ਹੁਣ ਆ ਗਈ ਸੱਜਣੋ ਚਾਰ ਨੰਬਰ ਵਾਲੀ ਕੱਟੀ, ਇਹਦੀ ਕੀ ਗੱਲਬਾਤ ਆਮਨੇ?
ਇਹ ਬਾਈ ਜੀ ਦੂਜੇ ਸੂਏ ਆ ਤੇ ਚਾਰ ਦੰਦ ਆ ਜੀ ਝੋਟੀ, ਸਿਰਫ
ਸਿਰਫ ਸਿਰਫ ਚਾਰ ਦੰਦ, ਸੂਆ ਸੂਪੀ ਦੂਜਾ।
ਸੂਆ ਸੂਪੀ ਜੀ ਦੂਜਾ, ਯਾਨੀ ਹੁਣ ਛਿੱਗ ਦੇ ਦੰਦ ਕੱਢਣੇ ਸ਼ੁਰੂ ਕੀਤੇ ਨੇ ਜੀ।
ਕਿੰਨੇ ਦਿਨ ਦੀ ਸੂਈ ਆ?
ਇਹ ਵੀ ਇੱਕ ਹਫ਼ਤੇ ਦੀ ਸੂਈ ਹੋਈ ਹੈ ਜੀ।
ਕਿੰਨੇ ਦਿਨ ਦੀ ਸੂਈ ਆ? ਇੱਕ ਹਫ਼ਤੇ ਦੀ ਸੂਈ ਆ ਤੇ ਆਰਡਰ ਇਹਦਾ ਹੈਗਾ ਗਾਂ ਵਾਲਾ ਹਨਾ ਬਾਈ, ਸਟਿਚ ਆਰਡਰ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਬਾਹਰਲੇ ਦੇਸ਼ ਵਾਲੀਆਂ ਗਾਵਾਂ ਦਾ ਹੁੰਦਾ ਸਟਿਚ ਆਰਡਰ, ਉਹ ਗੱਲਬਾਤ ਆ।
ਗਾਂ ਵਾਲਾ ਸਟਿਚ ਆਰਡਰ ਹੈ ਬਾਈ। ਹਾਂ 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 ਬਾਈ।
ਕੱਦ ਵਿੱਢਾ ਆ ਗਿਆ ਚੰਗਾ ਇਹ ਝੋਟੀ ਦਾ ਵੀ, ਵੱਡੇ ਕੱਦ ਕਾਠ ਚ ਆ ਗਈ, ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਐਨ ਦੂਰੀ ਤੇ ਆ। ਇੱਥੇ ਖੜਾ ਲਾ ਰਾਜੂ, ਹਾਂ ਇੱਥੋਂ ਫੇਸ ਕੁਆਲਿਟੀ ਤੇ ਮਾਰ ਦਾਂ ਦੇ। ਲੈ ਚੱਲ ਇਹਨੂੰ ਹੁਣ, ਤੇ ਇੱਥੇ ਤੋਂ ਥਣ ਥੁਣ ਚੈੱਕ ਕਰ ਸਕਦੇ ਹੋ ਅਗਲੇ ਬੰਨੇ ਤੇ। ਤੋਰਾ ਤੂਰਾ ਜਿਹੜਾ ਯਾਰ ਝੋਟੀ ਦਾ ਤੋਰਾ ਤੂਰਾ ਬਾਹਲਾ ਬਾਕਮਾਲ ਹੈ ਇਹਦਾ। ਸੂਆ ਦੂਜਾ, ਦੰਦਾਂ ਚ ਆ ਗਈ ਚਾਰ ਦੰਦ। ਕਿੰਨੇ ਦਿਨ ਦੀ ਸੂਈ ਆਮਨੇ?
ਇਹਨੂੰ ਸੂਈ ਨੂੰ ਵੀਰੇ ਹੋ ਗਏ ਅੱਠ ਤੋਂ ਨੌਂ ਦਿਨ ਤਕਰੀਬਨ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਨਾਲ ਕੱਟੀ ਹੈ, ਇਹਦੇ ਨਾਲ ਵੀ ਕੱਟੀ ਹੈ।
ਨਾਲ ਇਹਦੇ ਵੀ ਕੱਟੀ ਆ।
ਇਹ- ਇਹਦੇ ਕੱਟ- ਬੱਚੇ ਨੇ ਮੂੰਹ ਵੀ ਲਾਇਆ ਹੋਇਆ ਬਾਈ ਥਣਾਂ ਨੂੰ।
ਠੀਕ ਆ ਗੱਲ, ਤਾਂ ਕਰਕੇ ਪਸਮੀ ਜੀ।
ਹਾਂ, ਇੱਕ ਤਾਂ ਆਪਾਂ ਹਾਂ ਵੀਡੀਓ ਵੀ ਬਣਾਉਣੀ ਕਰਕੇ ਥੋੜੀ ਜਿਹੀ ਦਿਖਾਤਾ ਸੀ ਵੀ ਥਣ ਨੂੰ ਬਿਨਾਂ ਪਸ਼ਮੀ ਤੋਂ ਨਾ ਬਾਹਲੇ ਛੋਟੇ ਦਿਖਾਉਂਦੀ ਆ ਇਹ ਬਾਈ।
ਠੀਕ ਹੈ ਜੀ,
ਇਹਦੇ ਵਿੱਚ ਹੁਣ ਸੱਜਣਾ ਨੂੰ ਪਤਾ ਲੱਗ ਜੂ ਵੀ ਮੁੱਠੀ ਵਾਲਾ ਥਣ ਹੈ।
ਠੀਕ ਹੈ ਜੀ,
ਉਹ ਬਿਨਾਂ ਪਸ਼ਮੀ ਤੋਂ ਕਈ ਵਾਰੀ ਐਂ ਸੋਚ ਲੈਂਦਾ ਬੰਦਾ ਕਈ ਵਾਰੀ ਵੀ ਥਣ ਬਾਹਲਾ ਛੋਟਾ ਯਾਰ, ਝੋਟੀ ਦਾ ਖਣੀ ਕੱਢਦੀ ਹੋਊ ਥਣ ਖਣੀ ਨਹੀਂ, ਇਹ ਪਰ ਥਣ ਕਢਾ ਕੇ ਦਿਖਾਇਆ ਵੀ ਥਣ ਬਹੁਤ ਜ਼ਿਆਦਾ ਚੰਗਾ ਬਾਈ, ਮੁੱਠੀ ਵਾਲਾ, ਧਾਰ ਬਹੁਤ ਚੰਗੀ,
ਠੀਕ ਹੈ ਜੀ। ਹਾਂ, ਕੱਦ ਵਿੱਡ ਵੀ ਵੱਡਾ ਆ ਗਿਆ, ਦੰਦ ਆ ਗਈ ਚਾਰ ਤੇ ਲੰਬਾਈ ਲੰਬੂਈ ਵੀ ਫੁੱਲ ਆ। ਤੇ ਚਵਾਈ ਦੀ ਕਿਵੇਂ ਆ ਬਾਈ ਇਹ?
ਬਹੁਤ ਜ਼ਿਆਦਾ ਚੰਗੀ ਚਵਾਈ ਆ ਬਾਈ। ਦੁੱਧ ਇਹਦੇ ਕੋਲ ਵੀ ਬਾਰਾਂ ਕਿਲੋ ਤੋਂ ਬਾਹਰ ਹੈ ਜੀ ਹੁਣ।
ਬਾਰਾਂ ਤੋਂ ਬਾਹਰ, ਇੱਕ ਹਫ਼ਤੇ ਦੀ ਸੂਈ, ਨਾਲ ਇਹਦੇ ਕੱਟੀ।
ਹਾਂਜੀ,
ਇਹਦੇ ਪੈਸੇ ਕਿੰਨੇ ਲਵਾਂਗੇ ਅਮਨੇ?
ਇਹਦਾ ਮੁੱਲ ਡੇਢ ਲੱਖ ਰੁਪਈਆ ਬਾਈ, ਇਹ ਇੱਕ ਪੰਤਾਲੀ ਦੀ ਦੇ ਦਾਂਗੇ।
ਇਹ ਕਿੰਨੇ ਦੀ ਛੱਡ ਦਾਂਗੇ? ਹਾਂ, ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ। ਇਹ ਆ ਗਈ ਚਾਰ ਨੰਬਰ ਤੇ ਝੋਟੀ। ਤੇ ਹੁਣ ਦਿਖਾਵਾਂਗੇ ਸੱਜਣੋ ਅੱਗੇ ਤੁਹਾਨੂੰ ਪੰਜ ਨੰਬਰ ਵਾਲਾ ਨਗੀਨਾ, ਕਿਉਂਕਿ ਨੰਬਰ ਵਾਈਜ਼ ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਚੌਥਾ, ਦੰਦ ਵੀ ਚਾਰ, ਸੂਆ ਦੂਜਾ, ਨਾਲ ਕੱਟੀ। ਕੀ ਸੱਜਣੋ ਪੰਜ ਨੰਬਰ ਵਾਲੀ ਝੋਟੀ, ਕੱਦ ਵੱਡੇ ਦਾ ਵੀ ਫੁੱਲ ਵੱਡਾ ਤੇ ਹੁੰਦੀਆਂ ਬਾਈ ਕੋਲ ਤਕਰੀਬਨ ਸਾਰੇ ਜਾਨਵਰ ਸ਼ੌਕੀਨ ਹੀ ਹੁੰਦੇ ਨੇ ਪੂਰੇ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਲੈ ਲੈ ਚੱਲ ਰਾਜੂ ਐ ਨੂੰ। ਇਹਦਾ ਸੂਆ ਕਿਹੜਾ ਮਨੇ?
ਇੰਨੇ ਸ਼ੌਕੀਨ ਵੀ ਟਾਵੇਂ ਹੀ ਮਿਲਦੇ ਆ GuRi ਸਿਆਂ ਆਪਾਂ ਨੂੰ।
ਇਹਦਾ ਸੂਆ ਕਿਹੜਾ ਬਾਈ?
ਇਹ ਦੂਜੇ ਸੂਏ ਆ ਬਾਈ ਝੋਟੀ,
ਇਹਨੂੰ ਕਿਆ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਚਾਰ ਦਿਨ ਹੋ ਗਏ ਬਾਈ।
ਚਾਰਾਂ ਦਿਨਾਂ ਦੀ ਸੂਈ, ਥੱਲੇ ਹੁਣ ਦੁੱਧ ਕਿੰਨਾ?
ਹੁਣ ਦੁੱਧ ਇਹਦੇ ਕੋਲੇ ਬਾਈ ਜੀ ਐਨ ਕੰਡੇ ਚੜਨ ਵਾਲਾ ਹੋਊਗਾ ਗਿਆਰਾਂ ਕਿਲੋ ਬੌਲੇ ਚੋਂ ਖਾਲੀ ਹੋ ਕੇ, ਕੱਲ ਸਵੇਰੇ ਸਾਫ਼ ਕਰੀ ਹੈ ਜੀ ਇਹ।
ਗਿਆਰਾਂ ਕਿਲੋ ਇਹਦੇ ਥੱਲੇ ਹੁਣ ਕੰਡੇ ਵਾਲਾ, ਸੂਆ ਦੂਜਾ।
ਹਾਂ,
ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਨਾਲ ਕੱਟਾ ਹੈ ਜੀ।
ਆ ਨਾਲ ਇਹਦੇ ਆ ਗਿਆ ਮੇਲ ਕਾਫਲਾ। ਲੈ ਚੱਲ ਰਾਜੂ ਐ ਨੂੰ। ਸ਼ਕੀਨ ਸ਼ਕੂਨ ਇਹ ਵੀ ਪੂਰੀ ਆ ਗਈ ਸਿੰਗਾਂ ਸੁੰਗਾਂ ਦੀ ਜੇ ਗੱਲਬਾਤ ਕਰ ਲਈਏ। ਉਹ ਮੇਰੇ ਸਮਾਨ ਤੋਂ ਕਈ ਵਾਰੀ ਡਰ ਜਾਂਦੇ ਨੇ ਜਾਨਵਰ ਥੋੜਾ ਜਿਹਾ। ਪਾਸਾ ਪੂਸਾ ਤਾਂ ਨਹੀਂ ਆਪਣੇ ਨੂੰ ਹੈ?
ਨਾ ਭਾਲ ਹੈ ਬਾਈ ਹਜੇ ਆਹ ਥਣ ਨੂੰ, ਭਾਲ ਹੈਗੀ ਆ ਹਜੇ ਲੇਵੇ ਨੂੰ ਇਹਦੇ ਇੱਕ ਸਾਈਡ ਤੇ ਜ਼ਿਆਦੇ ਸੀਗੀ, ਚੱਕ ਗਈ ਹੁਣ ਤਾਂ ਤਕਰੀਬਨ।
ਠੀਕ ਆ ਗੱਲ।
ਹਾਂ, ਭਾਲੇ ਆ, ਕੋਈ ਇੱਕ ਧਾਰ ਦਾ ਵੀ ਫਰਕ ਹੋਵੇ ਬਾਈ ਆਪਾਂ ਦੇਣਦਾਰ ਹੋਵਾਂਗੇ ਸੱਜਣਾ ਦੇ।
ਹਾਂ, ਬਾਈ ਕਹਿੰਦਾ ਭਾਲਾ ਵੀ ਪਾਸਾ ਪੂਸੇ ਵਾਲਾ ਪ੍ਰੋਗਰਾਮ ਨਹੀਂ ਕੋਈ। ਠੀਕ ਹੈ ਜੀ।
ਕੋਈ ਜਿਹੜਾ ਕੋਈ ਸੱਜਣ ਆਇਆ ਕੋਈ ਧਾਰ 'ਚ ਫਰਕ ਕੱਢ ਦੇ ਇਹਦੇ 'ਚ, ਉਹਦਾ ਤੇਲ ਖਰਚਾ ਵੀ ਦੇ ਕੇ ਭੇਜਾਂਗੇ ਬਾਈ ਆਪਾਂ।
ਤੇ ਬਾਕੀ ਜਿਹੜੀ ਗੱਲ ਆ ਵੀ ਬਰੀਕ ਬਰੂਕ ਬਹੁਤ ਆ ਗਈ ਹੈ ਨਾ, ਬਰੀਕੀਆਂ ਬਹੁਤ ਆ ਗਈਆਂ ਇਹਦੇ ਚ।
ਬਹੁਤ ਜ਼ਿਆਦੇ ਆ ਬਾਈ, ਬੂਥੀ ਤਾਂ ਦੇਖ ਤੂੰ ਇਹਦੀ ਕਿਹੋ ਜਿਹੀ ਆ ਬਾਈ,
ਹਾਂ, ਬਰੀਕ ਆ ਗਈ, ਬੂਥੀ ਪਤਲੀ ਤੇ ਲੰਮੀ ਆ ਗਈ ਤੇ ਇੱਥੇ ਤੋਂ ਸਿੰਗ ਆ ਗਿਆ ਬਿਲਕੁਲ ਬੰਦ। ਸੂਆ ਦੂਜਾ, ਗਿਆਰਾਂ ਕਿਲੋ ਬੋਲੇ ਤੋਂ ਬਾਈ ਕਹਿੰਦਾ ਇਹ ਹੁਣੇ ਉੱਠੀ ਆ ਜੇ ਗੱਲਬਾਤ ਕਰ ਲਈਏ। ਨਾਲ ਇਹਦੇ ਮੇਲ ਕਾਫਾ ਬਾਈ।
ਮੇਲ ਕਾਫ ਆ ਜੀ।
ਹਾਂ, ਇਹਦੇ ਆਪਣੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ ਮੁੱਲ ਵੀ ਮੈਂ ਕਹਿੰਦਾ ਦੋ ਕਰ ਦਈਏ, ਮੈਂ ਕਹਿੰਦਾ ਮੁੱਲ ਇਹਦਾ ਵੀ ਦੋ ਹੀ ਕਰ ਦਈਏ,
ਹੈਂ? ਅੱਛਾ, ਕਿੰਨੇ ਦੇ ਦਾਂਗੇ?
ਮੁੱਲ ਦੋ ਕਰ ਦਈਏ, ਦੇ ਦਿਆਂਗੇ ਇੱਕ ਲੱਖ ਚਾਲੀ ਹਜ਼ਾਰ ਦੀ।
ਮੁੱਲ ਫਿਰ ਜ਼ਿਆਦੇ ਹੋ ਗਿਆ ਇਹਦਾ,
ਮੁੱਲ ਫਿਰ ਇੱਕ ਲੱਖ ਚਾਲੀ ਹਜ਼ਾਰ ਕਰ ਦਿੰਦੇ ਹਾਂ, ਦੇ ਦਾਂਗੇ ਪੈਂਤੀ ਦੀ।
ਹੋਰ ਵੀ ਕਰਦੇ
ਨਹੀਂ, ਇਦੋਂ ਵੱਧ ਤਾਂ ਨਹੀਂ ਹੋਣਾ ਬਾਈ ਇਹਦੇ 'ਚ।
ਹੈ।
ਇੱਕ ਲੱਖ ਚਾਲੀ,
ਮੈਨੂੰ ਐ ਜੇ ਐ ਜੇ ਹੋ ਗਿਆ ਮੈਂ ਤਾਂ ਇਕੱਠੇ ਖਾਸੇ ਘਟਾ ਤੇ ਹੋਰ ਵੀ ਘਟਾ ਦੇਗਾ ਹੈ।
ਹਾਂ ਨਹੀਂ, ਇੱਕ ਚਾਲੀ ਮੁੱਲ ਕਰ ਲੈਂਦੇ ਆ ਦਾ ਬਾਈ, ਇੱਕ ਪੈਂਤੀ ਦੀ ਦੇ ਦਾਂਗੇ ਝੋਟੀ।
ਹਾਂ,
ਪੈਂਤੀ ਚੋਂ ਵੀ ਕੋਈ ਆਏ ਸੱਜਣ ਦਾ ਮਾਣ ਤਾਣ ਕਰ ਦਿਆਂਗੇ।
ਆ ਲੰਬੀ ਲੰਬੀ ਬਹੁਤ ਹੈ ਇੱਥੇ, ਜਾਤ ਕੁਆਲਿਟੀ ਚ ਚੰਗੀ ਆ ਤੇ ਬਰੀਕੀਆਂ ਬਹੁਤ ਨੇ।
ਬਹੁਤ ਜ਼ਿਆਦਾ ਚੰਗੀ ਕੱਟੀ ਆ ਬਾਈ,
ਬਾਕੀ ਬਾਈ ਕਹਿੰਦਾ ਆ ਜਿਹੜਾ ਪਾਸਾ ਲੱਗੂਗਾ ਤੁਹਾਨੂੰ, ਇਹ ਕਹਿੰਦਾ ਭਾਲ ਵਾਲਾ ਸਿਸਟਮ ਹੈ ਇਹਦਾ। ਇਧਰਲੇ ਪਾਸੇ ਦੋਵੇਂ ਥਣਾਂ ਨੂੰ ਭਾਲਾ, ਇਧਰਲੇ ਨੂੰ ਇਧਰਲੇ ਖਾਲੀ ਦਿਖਦੇ ਨੇ। ਤੇ ਬਾਕੀ ਨੇੜੇ ਆ ਕੇ ਤਸੱਲੀ ਤੁਸੀਂ ਬਾਈ ਤੋਂ ਕਰ ਲਿਓ। ਇਹ ਦੇ ਦਾਂਗੇ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ ਦੇ ਦਾਂਗੇ ਬਾਈ।
ਹਾਂ, ਲੈ ਚੱਲ ਰਾਜੂ ਅੰਦਰ, ਹੁਣ ਖੋਲਿਆ ਅਗਲੀ ਝੋਟੀ। ਇਹ ਮਿਲੂਗੀ ਇੱਕ ਲੱਖ ਤੇ ਪੈਂਤੀ ਹਜ਼ਾਰ ਚ। ਆ ਗਈ ਸੱਜਣੋ ਛੇ ਨੰਬਰ ਵਾਲੀ ਕੱਟੀ ਆ ਗਈ। ਇਹਦੀ ਕੁਆਲਿਟੀ ਕੁਆਲਿਟੀ ਬਾਹਲੀ ਐਂਡ ਲੱਗਦੀ ਆ ਮੈਨੂੰ।
ਇਹਦਾ ਸੂਆ ਕਿਹੜਾ ਉਸਤਾਦ?
ਜੀ ਵੀ ਬਾਹਲੀ ਐਂਡ ਹੈ ਬਾਈ, ਇਹ ਪਲੂਣ ਹੈ ਬਾਈ, ਮੂੰਹੋਂ ਚਾਰ ਦੰਦ ਹੈ।
ਦੰਦਾਂ 'ਚ ਚਾਰ ਦੰਦ, ਸੂਆ ਆ ਗਈ ਪਹਿਲਾਂ।
ਪਹਿਲਾ
ਕਿੰਨੇ ਦਿਨ ਹੋ ਗਏ ਸੂਈ ਨੂੰ
ਇਹਨੂੰ ਸੂਈ ਨੂੰ ਅੱਜ ਤੇਰਾਂ ਦਿਨ ਹੋ ਗਏ ਬਾਈ, ਇਹਦੀ ਵੀਡੀਓ ਪਾਈ ਸੀ ਆਪਾਂ ਪੂਰੇ।
ਪੂਰੇ?
ਉਸ ਦਿਨ ਇਹ ਆਪਾਂ ਬੱਚੇ ਦੇ ਕੋਲੇ ਖੁੱਲੀ ਛੱਡਤੀ ਸੀਗੀ, ਇਹ ਗਲ 'ਚ ਰੱਸਾ ਲਾ ਕੇ ਵੀਡੀਓ ਬਣਾਈ ਸੀ ਇਹਦੀ।
ਆ ਪਿਛਲੀ ਵੀਡੀਓ ਦੇ ਵਿੱਚ ਆਪਾਂ ਪਾਈ ਸੀ ਉਸ ਦਿਨ, ਮੇਰਾ ਖਿਆਲ ਤਾਜੀ ਸੂਈ ਸੀ ਉਦੋਂ।
ਉਹ ਕੱਟੀ ਆ ਇਹ ਬਾਈ, ਬਾਰਾਂ ਕਿਲੋ ਦੁੱਧ ਤਿਆਰ ਆ ਜੀ ਇਹਦੇ ਕੋਲੇ ਹੁਣ।
ਬਾਰਾਂ ਕਿਲੋ ਰੈਡੀ ਦਾ, ਤੇਰਾਂ ਦਿਨਾਂ ਦੀ ਸੂਈ ਥੱਲੇ। ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਨਾਲ, ਬੱਚਾ ਇਹਦਾ ਚੜਾਈ ਕਰ ਗਿਆ ਜੀ।
ਅੱਛਾ, ਆ ਬੱਚਾ ਇਹਦਾ ਚੜਾਈ ਕਰ ਗਿਆ। ਬਾਈ ਕਹਿੰਦਾ ਮਿਲਦੀ ਕਿਵੇਂ ਆਉਣਾ ਉਹਨੇ ਇਹ?
ਮਿਲਦੀ ਹੋਈ ਆ ਬਾਈ ਥਾਪੀ ਤੇ ਹੀ।
ਟੀਕਾ ਟੂਕਾ ਤਾਂ ਨਹੀਂ ਮੰਗਦੀ?
ਨਾ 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 ਬਾਈ, ਕੁਝ ਵੀ ਕਰਨ ਦੀ ਲੋੜ ਨਹੀਂ, ਉਹਦਾ ਪਿਆਰ ਨਾਲ ਹੀ ਕਰਮਾਂ ਵਾਲੀ ਉਹਦੇ ਹੀ ਲਾਇਆ ਹੁੰਦੀ ਆ, ਦੇਖ ਕੇ ਬਾਲਟੀ ਰਾਜੂ ਦੇ ਹੱਥ 'ਚ।
ਬਾਈ ਕਹਿੰਦਾ ਮਿਲਦੀ ਆ ਇਹ ਚਾਟ ਤੇ। ਜੇ ਗੱਲਬਾਤ ਕਰ ਲਈਏ, ਦੁੱਧ ਹੈਗਾ ਬਾਰਾਂ ਕਿਲੋ ਤਿਆਰ, ਸੂਆ ਹੈਗਾ ਪਹਿਲਾ ਤੇ ਦੰਦਾਂ 'ਚ ਹੈਗੀ ਆ ਸੱਜਣੋ ਇਹ ਚਾਰ ਦੰਦ। ਇੱਥੇ ਤੋਂ ਕੁਆਲਿਟੀ ਕਬੂਲਟੀ ਦੇਖ ਸਕਦੇ ਹੋ, ਲੰਬਾਈ ਲੰਬੂਈ ਬਹੁਤ ਆ ਕੱਟੀ ਦੀ।
ਚਾਰ
ਤੇ ਮੇਨ ਗੱਲ ਆ ਜਿਹੜੀ ਯਾਰ ਸਿੰਗ ਸੁੰਗ ਦੀ ਕੁਆਲਿਟੀ ਬਿਲਕੁਲ ਐਂਡ ਆ ਗਈ, ਜਿਹੜੀ ਆਪਾਂ ਕਹਿੰਦੇ ਟੌਪ ਕੁਆਲਿਟੀ।
ਜਾਣੀ ਹਜੇ ਵੀ ਦੋ ਕਿਲੋ ਦੁੱਧ ਹੋਰ ਕਰ ਦੂਗੀ ਇਹ GuRi, ਮੈਲੇ ਮੈਲੇ ਤੇ ਨਹੀਂ ਲੱਗੀ ਹਜੇ ਇਹ, ਮੈਲੇ ਤੇ ਚੱਲ ਕੇ ਜਾਣੀ ਦੁੱਧ ਚੌਦਾਂ ਕਿਲੋ ਕੱਟੀ ਪਾ ਦੂਗੀ।
ਮੈਲੇ ਮੂਲੇ ਤਾਂ ਨਹੀਂ ਚੱਲੀ ਅਜੇ? ਅੱਛਾ,
ਬਾਰਾਂ ਕਿਲੋ ਦੀ ਕੋਈ ਵੀ ਸੱਜਣ ਅੱਜ ਵੀ ਇਹਦੀ ਧਾਰ ਬਣਾ ਮਾਰੇ।
ਚੌਦਾਂ ਕਿਲੋ ਦੁੱਧ ਪਾ ਸਕਦੀ ਆ ਵੀ ਇਸ ਟਾਈਮ ਹੈਗਾ ਕੰਡੇ ਤੇ ਰੱਖਣ ਵਾਲਾ ਬਾਰਾਂ ਕਿਲੋ।
ਬਾਰਾਂ ਕਿਲੋ ਕੰਡੇ ਤੇ ਰੱਖਣ ਵਾਲਾ ਦੁੱਧ ਇਹਦੇ ਕੋਲੇ।
ਉਹ ਆਪਾਂ ਡੰਗ ਦੋ ਡੰਗ ਚਵਾ ਦਿਆਂਗੇ।
ਚਾਰ ਡੰਗ ਵੀ ਚਵਾ ਦਿਆਂਗੇ ਜੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਮੁੱਲ ਤਾਂ ਪੰਜ ਕਰ ਦਈਏ ਚਾਹੇ
ਪੰਜ ਤਾਂ ਜ਼ਿਆਦੇ ਆ।
ਹੈਂ
ਕੀਲਾ ਨਾ ਨੌ ਕਰਾ ਦਾਂ ਕਿਸੇ ਦਾ, ਹੈ ਕੀਲਾ ਨੌ ਕਰਾ ਦੇਣਾ ਕਿਸੇ ਦਾ
ਪੰਜ ਚ ਆਏ ਆ ਵੀ ਪੰਜ ਮੁੱਲ ਕਰਕੇ ਢਾਈ ਚੋਂ ਮਾਨ ਤਾਨ ਕਰਕੇ ਸਵਾ ਲੱਖ ਦੀ ਕੱਟੀ ਦੇ ਦਾਂਗੇ ਪੂਰੇ ਦੀ, ਪੱਚੀ ਦੀ ਦੇ ਦਿਆਂਗੇ।
ਪੂਰੇ ਦੀ, ਇੱਕ ਲੱਖ ਤੇ ਪੱਚੀ ਦੀ। ਹਾਂ, ਬਾਈ ਕਹਿੰਦਾ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਕੱਟੀ ਦੇ ਦਾਂਗੇ। ਤੁਹਾਨੂੰ ਪਤਾ ਵੀਡੀਓ 'ਚ ਥੋੜਾ ਜਿਹਾ ਐਂਟਰਟੇਨਮੈਂਟ ਵੀ ਜ਼ਰੂਰੀ ਹੁੰਦਾ। ਲੈ ਰਾਜੂ ਲੈ ਜਾ ਅੰਦਰ ਨੂੰ। ਹੁਣ ਲਿਆ ਸੱਤ ਨੰਬਰ ਵਾਲੀ ਤੇ ਇਹ ਕੱਟੀ ਦੀ ਯਾਰ ਕੁਆਲਿਟੀ ਆ ਗਈ ਟੌਪ।
ਗੈਲੀ ਵਾਲੀ ਆ ਬਾਈ, ਸਾਊ ਵਾਲੀ ਆ, ਚਾਹੇ ਇੱਥੇ ਖੜੀ ਨੂੰ ਵੀ ਆਈ ਇਹਨੂੰ ਨਾ, ਜਿਵੇਂ ਉਦਣੇ ਆਪਾਂ ਵੀਡੀਓ 'ਚ ਦਿਖਾਉਂਦੇ ਸੀਗੇ ਵੀ ਖੋਲ ਕੇ ਗਲ 'ਚੋਂ ਵੀ ਰੱਸਾ ਲਾ ਕੇ ਤੋਰੀ ਫਿਰਦੇ ਸੀ ਆਪਾਂ।
ਹਾਂਜੀ, ਸੁਭਾਅ ਵਾਲਾ ਚੰਗਾ ਨਾ।
ਬਾਹਲੇ ਠੰਡੇ ਸੁਭਾਅ ਦੀ ਆ, ਜਾਣੀ ਪਲੂਣ ਕੱਟੀ ਇਹੋ ਜੀ ਵੀ ਕੋਈ ਕਰਮ ਵਾਲਿਆਂ ਦੇ ਹੱਥ ਹੀ ਲੱਗਦੀ ਹੁੰਦੀ ਆ ਬਾਈ। ਇਹ ਹੁਣ ਪਤਾ ਨਹੀਂ ਕਰਮ ਵਾਲੀ ਨੇ ਕਿਹਦੇ ਘਰ ਦਾ ਸ਼ਿੰਗਾਰ ਬਣਨਾ ਜਾ ਕੇ।
ਹਾਂ, ਤੇ ਹੁਣ ਆਪਾਂ ਦਿਖਾਵਾਂਗੇ ਸੱਤ ਨੰਬਰ ਵਾਲੀ ਝੋਟੀ ਸੱਜਣੋ। ਤੇ ਹੁਣ ਆ ਗਈ ਸੱਜਣੋ ਸੱਤ ਨੰਬਰ ਵਾਲੀ ਝੋਟੀ। ਇਹਦਾ ਸੂਆ ਕਿਹੜਾ ਆਪਣੇ?
ਇਹਦਾ ਸੂਆ ਬਾਈ ਜੀ ਹੈਗਾ ਦੂਜਾ,
ਸੂਆ ਦੂਜਾ, ਮੈਨੂੰ ਤੀਜੇ ਵਾਂਗੂ ਹੀ ਲੱਗਦੀ ਹੈ।
ਦੂਜਾ ਸੂਆ ਜੀ ਇਹਦਾ ਜਮਾ ਰੀਜਨਲ। ਚਾਹੇ ਕੋਈ ਸੱਜਣ ਇਹਨੂੰ ਤੀਜੇ ਮੰਨ ਲੇ, ਚਾਹੇ ਕੋਈ ਚੌਥੇ ਮੰਨ ਲੇ, ਪਰ ਸੂਆ ਇਹਦਾ ਦੂਜਾ ਜੀ।
ਦੁੱਧ ਕਿੰਨਾ ਹੁਣ, ਕਿੰਨੇ ਦਿਨ ਦੀ ਸੂਈ ਹੈ?
ਦੁੱਧ ਤਾਂ ਇਹਦਾ ਭਾਂਡਾ ਹੀ ਦੱਸੂਗਾ ਬਾਈ ਵੀ ਕਿੰਨਾ ਵਾ ਇਹਦਾ। ਉਹ ਜਿਹੜੀ ਆਪਾਂ ਪਹਿਲਾਂ ਵੀਡੀਓ ਪਹਿਲੀਆਂ ਚੋਂ ਕੱਲੀ ਇਹੀ ਰਹਿ ਗਈ ਕਰਮ ਵਾਲੀ ਆਪਣੇ ਕੋਲੇ ਬਾਈ, ਜਿਹੜੀਆਂ ਉਹਦਨੇ ਤਾਜ਼ੀਆਂ ਸੂੰਦੀਆਂ ਦੀ ਵੀਡੀਓ ਪਾਈ ਸੀ ਨਾ ਪੰਜ ਝੋਟੀਆਂ ਦੀ, ਉਹਨਾਂ ਚੋਂ ਇਹੀ ਰਹਿ ਗਈ ਬਾਈ ਕੱਲੀ।
ਅੱਛਾ, ਹਾਂਜੀ ਹਾਂਜੀ, ਇਹਦਾ ਜੀ ਲੱਗ ਗਿਆ ਤੇਰੇ ਕੋਲੇ।
ਦੁੱਧ ਇਹਦੇ ਕੋਲੇ ਜਾਣੀ ਹੋਊਗਾ ਬਾਈ ਸੋਲਾਂ ਕਿਲੋ ਹੁਣ, ਤੇ ਕੋਈ ਸੱਜਣ ਪੰਦਰਾਂ ਮੰਨ ਕੇ ਇਹਦਾ ਸੌਦਾ ਕਰ ਲਿਆ ਆਪਣੇ ਨਾਲ ਬਾਈ।
ਸੂਆ ਬਾਈ ਕਹਿੰਦਾ ਦੂਜਾ, ਤੁਸੀਂ ਚਾਹੇ ਤੀਜਾ ਮੰਨ ਲਿਓ। ਦੁੱਧ ਹੈਗਾ ਸੱਜਣੋ ਇਹਦੇ ਥੱਲੇ ਇਸ ਟਾਈਮ ਪੰਦਰਾਂ ਕਿਲੋ ਤਿਆਰ। ਕਹਿਣ ਕੂਣ ਵਾਲਾ ਸਿਸਟਮ ਘੱਟ ਆ ਉਰੇ, ਉਰੇ ਤਿਆਰੀ ਵਾਲਾ ਜ਼ਿਆਦਾ ਹੁੰਦਾ ਕੰਮ ਹੁੰਦਾ ਵੀ ਕੰਡੇ ਵਾਲਾ ਤੇ ਲੀਟਰ ਬਾਈ ਕਹਿੰਦਾ ਆਪਾਂ ਘਰੇ ਰੱਖਦੇ ਨਹੀਂ। ਬੱਚਾ ਕੀ ਆ ਨਾਲ ਆਪਣੇ ਇਹਦੇ?
ਬੱਚਾ ਇਹਦੇ ਨਾਲ ਕੱਟੀ ਬਾਈ, ਫੀਮੇਲ, ਇੱਕ ਨਾ ਇੱਕ ਫ੍ਰੀ।
ਫੀਮੇਲ, ਇੱਕ ਨਾਲ ਇੱਕ ਨਗੀਨਾ ਫ੍ਰੀ। ਪੈਸੇ ਕਿੰਨੇ ਕੁ ਲਵਾਂਗੇ ਇਹਦੇ ਹੁਣ?
ਚੋਣ ਚਵਾ ਜਾਣੀ ਇਹੋ ਜਿਹਾ ਬਈ ਮੈਂ ਕਦੇ ਮੱਝ ਹੀ ਨਹੀਂ ਚੋਈ ਇਹੋ ਜਿਹੀ ਧਾਰ ਦੀ ਬਾਈ, ਜਿਹੇ ਜਿਹਾ ਚੋਣ ਇਹਦਾ।
ਬਾਹਲੀ ਅੜੀ ਜੀ ਖੜੀ ਆ ਥੱਲੇ ਹੁਣ।
ਹਾਂ
ਬਾਹਲੀ ਪਾਸਮੀ ਜੀ ਵਾਲੀ ਖੜੀ ਆ ਮੈਂ ਕਿਹਾ।
ਪਸ਼ਮਾ ਕੇ ਵੀਡੀਓ ਬਣਾਈ ਆ ਇਹਦੀ ਬਾਈ।
ਅੱਛਾ, ਠੀਕ ਹੈ ਗੱਲ।
ਹਾਂ, ਵੀ ਥਣ ਤੋਂ ਹੀ ਸੱਜਣਾ ਨੂੰ ਪਤਾ ਲੱਗ ਜੇ ਵੀ ਕਿਹੋ ਜਿਹਾ ਚੋਣ ਆ ਇਹਦਾ।
ਆ ਘੁਮਾ ਦੇ ਰਾਜੂ, ਐਂ ਘੁਮਾ ਦੇ। ਤੇ ਬਾਡੀ ਬੂਡੀ ਦੀ ਚੰਗੀ ਆ, ਕੱਦ ਇਹਦਾ ਹੈਗਾ ਦਰਮਿਆਨਾ, ਬਾਹਲਾ ਜ਼ਿਆਦੇ ਵੱਡਾ ਨਹੀਂ, ਉਹ ਛੋਟਿਆਂ 'ਚ ਵੀ ਨਹੀਂ ਆਉਂਦਾ। ਤੇ ਸੂਆ ਬਾਈ ਕਹਿੰਦਾ ਦੂਜਾ, ਤੁਸੀਂ ਚਾਹੇ ਤੀਜਾ ਮੰਨ ਲਿਓ। ਦੁੱਧ ਹੈਗਾ ਇਹਦੇ ਥੱਲੇ ਸੋਲਾਂ ਕਿਲੋ, ਪੰਦਰਾਂ ਦੀ ਚਾਹੇ ਬਾਈ ਕਹਿੰਦਾ ਕੋਈ ਧਾਰ ਵੀ ਨਾ ਮਾਰੇ ਸੱਜਣ, ਇਦਾਂ ਹੀ ਲੈ ਜੇ। ਤੇ ਨਾਲ ਇਹਦੇ ਹੈਗੀ ਆ ਸੱਜਣੋਂ ਕੱਟੀ।
ਇਹਦੀ ਦੋ ਢਾਈ ਕਿਲੋ ਦੀ ਤਾਂ ਬਾਈ ਇਹਦੀ ਗਾੜੀ ਹੋਊਗੀ ਹੁਣ ਹੁਣ ਤੇ ਹਜੇ ਇਹਨੇ ਕੋਈ ਮੈਲਾ ਵੀ ਨਹੀਂ ਮਾਰਿਆ ਬਾਈ।
ਇਹ ਵੱਧ ਸਕਦੀ ਇੱਕ ਦੋ ਕਿਲੋ ਹੋਰ।
ਇਹ ਬਾਈ ਜੀ ਅਠਾਰਾਂ ਕਿਲੋ ਤੋਂ ਬਾਹਰ ਦੁੱਧ ਦੇਊਗੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹ ਤਾਂ ਮੇਰੇ ਹਿਸਾਬ ਨਾਲ ਤਾਂ ਵੀ ਜਿਹੜੀ ਤੂੰ ਪਹਿਲਾਂ ਦਿਖਾਈ ਆ ਉਹਦੇ ਨਾਲੋਂ ਮੈਨੂੰ ਤਾਂ ਮਹਿੰਗੀ ਲੱਗਦੀ ਹੈ ਬਾਈ ਇਹ, ਫਲੂਨ ਨਾਲੋਂ ਵੀ ਦੋ ਲੱਖ ਰੁਪਈਆ।
ਫਿਰ ਤਾਂ ਦਸ ਲੱਖ ਦੀ ਹੋ ਗਈ ਇਹ।
ਨਹੀਂ, ਸੱਤ ਕਮਾਂ ਕੇ ਸਾਢੇ ਤਿੰਨ ਚੋਂ ਮਾਣ ਤਾਣ ਕਰਕੇ ਇੱਕ ਪੈਂਤੀ ਦੀ ਦੇ ਦਿਆਂਗੇ ਸ਼ੇਰਾ।
ਹੈਂ, ਠੀਕ ਹੈ ਗੱਲ।
ਹਾਂ, ਆਪਾਂ ਮਾਣ ਤਾਣ ਵੀ ਖੁੱਲੇ ਹੀ ਕਰਨੇ ਆ ਸਾਰੇ ਸੱਜਣਾ ਦੇ।
ਇਹ ਬਾਈ ਕਹਿੰਦਾ ਇੱਕ ਲੱਖ ਤੇ ਪੈਂਤੀ ਦੀ ਦੇ ਦਾਂਗੇ। ਘਬਰਾਇਓ ਨਾ, ਵੀਡੀਓ ਸਾਰੀ ਦੇਖ ਲਿਓ।
ਹਾਂ,
ਕਿਤੇ ਸੱਤ ਲੱਖ ਸੁਣ ਕੇ ਮੇਰੀ ਹੋਰ ਕੋਈ ਵੀਡੀਓ ਵੀ ਦੇਖਣੋਂ ਹਟ ਜਾਊ ਵੀ ਰੇਟ ਜ਼ਿਆਦੇ ਮਹਿੰਗੇ ਨੇ। ਇਹ ਬਾਈ ਕਹਿੰਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦੇ ਦਾਂਗੇ। ਸੂਆ ਇਹਦਾ ਦੂਜਾ, ਤੁਸੀਂ ਚਾਹੇ ਤੀਜਾ ਮੰਨ ਲਓ। ਲੈ ਚੱਲ ਰਾਜੂ ਅੰਦਰ ਨੂੰ। ਤੇ ਨਾਲ ਇਹਦੇ ਸੱਜਣੋਂ ਹੈਗੀ ਆ ਕੱਟੀ।
ਚੰਗੀ ਝੋਟੀ ਘਰੇ ਰੱਖਣ ਵਾਲੀ ਬਾਈ, ਜਿਹੜੀ ਜਿਵੇਂ ਕਹਿੰਦੇ ਨਾ ਕਈ ਸੱਜਣ ਮੈਨੂੰ ਫੋਨ ਕਰਕੇ ਮੰਗਦੇ ਹੁੰਦੇ ਵੀ ਬਾਈ ਘਰੇ ਚੋਣ ਵਾਲੀ ਝੋਟੀ ਦੇ ਦੇ ਕੋਈ, ਉਹ ਚੀਜ਼ ਆ ਬਾਈ ਇਹ।
ਹਾਂਜੀ ਹਾਂਜੀ।
ਘਰੇ ਰੱਖ ਕੇ ਦੋ ਚਾਰ ਸੂਏ ਦੁੱਧ ਪੀਣ ਵਾਲਾ ਸੌਦਾ ਇਹ।
ਅਨ ਨੰਬਰ ਬੋਲ ਦਿਓ ਜੀ।
ਚੋਣ ਚਵਾ ਵੀ ਬਾਹਲਾ ਪੋਲਾ। ਨੰਬਰ ਬਾਈ ਜੀ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ, ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਚਾਰ ਦੋ ਇੱਕ ਤਿੰਨ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ। ਅੱਜ ਦੀ ਵੀਡੀਓ 'ਚ ਸੱਜਣੋਂ ਆਪਾਂ ਦਿਖਾਈਆਂ ਨੇ ਸੱਤ ਝੋਟੀਆਂ ਬਾਈ ਅਮਨ ਡੱਲੇ ਦੇ ਘਰੋਂ। ਇਹਨਾਂ ਸੱਤਾਂ 'ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ, ਤੁਸੀਂ ਬਾਈ ਤੋਂ ਨੇੜੇ ਆ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਆ ਤੇ ਰਾਜੂ ਕਹਿੰਦਾ ਬੱਚਿਆਂ ਤੇ ਵੀ ਮਾਰਦੇ ਕੈਮਰਾ। ਇੱਧਰ ਆ ਬੈਠੇ ਨੇ, ਆ ਬੂਰੀ ਕੱਟੀ ਬੈਠੀ ਆ, ਤੇ ਆ ਬੱਚੇ ਤਕਰੀਬਨ ਤਕਰੀਬਨ ਸਾਰੇ ਕੱਚੇ ਨੇ, ਚੈੱਕ ਕਰ ਸਕਦੇ ਹੋ।
ਸਾਰੇ ਹੀ ਤਾਜ਼ੇ ਬੱਚੇ ਨੇ ਬਾਈ ਇਹਨਾਂ ਤੇ, ਦੇਖ ਲਓ ਤੁਸੀਂ।
ਇੱਧਰਲੇ ਬੰਨੇ ਆ ਬੂਰੀ ਖੜੀ ਆ, ਆ ਡਿਪਾਰਟਮੈਂਟ ਆ ਖੜਾ ਸਾ।
ਆ ਪੈਰਾਂ 'ਚ ਇੱਕ ਹੋਰ ਬੂਰੀ ਬੈਠੀ ਆ ਤੇਰੇ ਬਾਈ, ਦੇਖ ਲਾ।
ਹਾਂ, ਆ ਝੋਟੀਆਂ ਕਿਉਂਕਿ ਬਾਹਰ ਤੁਹਾਨੂੰ ਮਾੜਾ ਮੋਟਾ ਨਾ ਦਿਸਣ, ਇੱਥੇ ਪੂਰੀਆਂ ਸਾਫ਼ ਦਿਖਦੀਆਂ ਨੇ ਅੰਦਰਲੇ ਬੰਨੇ ਖੜੀਆਂ। ਤੇ ਆਹ ਬੂਰੀ ਕੱਟੀ ਆ ਗਈ ਨਾਲ ਬੂਰੀ ਝੋਟੀ ਦੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ। ਤੇ ਬਾਕੀ ਇਹਨਾਂ ਚੋਂ ਬਾਈ ਜਿਹੜਾ ਵੀ ਨਗੀਨਾ ਪਸੰਦ ਆਊਗਾ, ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।